ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਨਾਲ ਸਾਡਾ ਸਹਿਯੋਗੀ KARAN DEVIGARH WALA ਸਾਡੇ ਨਾਲ ਮੌਜੂਦ ਹੈ। ਪਿਛਲੇ ਦਿਨਾਂ ਤੋਂ ਖਬਰ ਚੱਲ ਰਹੀ ਹੈ ਵੀ ਪਿਛਲੇ ਪੰਜ ਮਹੀਨਿਆਂ ਤੋਂ ਪੰਜਾਬ ਸਰਕਾਰ ਦੀ ਕੋਈ ਵੀ cabinet meeting ਜਿਹੜੀ ਨਹੀਂ ਹੋਈ, ਤੇ cabinet meeting ਨਾ ਹੋਣ ਕਰਕੇ ਲੋਕਾਂ ਨੇ ਕਹਿੰਦੇ ਇੱਕ ਤੰਜ ਵੀ ਕਸਿਆ ਸੀ ਭਗਵੰਤ ਮਾਨ ਦੀ ਸਰਕਾਰ ਦੇ ਉੱਤੇ ਵੀ ਪੰਜਾਬ ਸਰਕਾਰ ਜਿਹੜੀ ਉਹ ਕਹਿੰਦੇ ਰੱਬ ਆਸਰੇ ਚੱਲ ਰਹੀ ਆ। ਉਹ ਗੱਲਬਾਤ ਕਰਾਉਂਦੇ ਆ। ਕਰਨ ਜੀ, ਇਹ ਵਾਕਿਆ ਤੁਹਾਡੇ ਦੌਰਾਨ ਕਿੰਨਾ ਕੁ ਸੱਚ ਹੈ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਵੇਂ ਆਪਾਂ ਨੂੰ ਪਤਾ ਜੀ, ਜਿਹੜੀ ਪੰਜਾਬ ਕੈਬਨਿਟ ਦੀ ਜਿਹੜੀ ਮੀਟਿੰਗ ਆ ਉਹ ਪਿਛਲੇ ਕਰੀਬ ਪੰਜ ਮਹੀਨਿਆਂ ਤੋਂ ਨਹੀਂ ਹੋਈ, ਪਰ ਜਿਵੇਂ ਆਪਾਂ ਨੂੰ ਪਤਾ ਵੀ ਇਹ ਹਰ ਹਫ਼ਤੇ ਜਿਹੜੀ cabinet meeting ਹੋਣੀ ਜ਼ਰੂਰੀ ਹੁੰਦੀ ਆ। ਪਰ ਜਿਹੜੀ ਪੰਜਾਬ ਸਰਕਾਰ ਵੱਲੋਂ ਤਰਕ ਦਿੱਤਾ ਜਾ ਰਿਹਾ ਵੀ ਜਿਹੜੀ ਚੋਣ ਜਾਬਤਾ ਜਿਹੜਾ ਲੋਕ ਸਭਾ ਚੋਣਾਂ ਕਰਕੇ ਲੱਗਿਆ ਹੋਇਆ ਸੀ, ਉਸ ਕਰਕੇ ਜਿਹੜਾ ਆਪਣਾ cabinet meeting ਨਹੀਂ ਹੋਈ। ਪਰ ਇਹ ਗੱਲ ਬਿਲਕੁਲ ਤਰਕਹੀਣ ਆ, ਕਿਉਂਕਿ ਚੋਣ ਜਾਬਤਾ ਲੱਗਣ ਦੇ ਨਾਲ ਪੰਜਾਬ ਕੈਬਨਿਟ ਦੀ ਮੀਟਿੰਗ ਦਾ ਨਾ ਹੋਣ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਵੱਖ-ਵੱਖ ਵਿਭਾਗਾਂ ਤੋਂ ਜਿਹੜੀ ਪ੍ਰਵਾਨਗੀ ਲੈਣੀ ਹੁੰਦੀ ਹੈ, ਜਿਹੜੇ ਪੰਜਾਬ ਕੈਬਨਿਟ ਦੇ ਵਿੱਚ ਵੱਖ-ਵੱਖ ਏਜੰਡੇ ਆਉਂਦੇ ਆ, ਉਹਨਾਂ ਦਾ ਉਹਨਾਂ ਨੂੰ ਨਾ ਪੂਰਾ ਕਰਨਾ ਇਹ ਪੰਜਾਬ ਸਰਕਾਰ ਦਾ ਇਹਦਾ ਇਸ ਗੱਲ ਨਾਲ ਬਿਲਕੁਲ ਤਰਕ ਨਾਲ ਬਿਲਕੁਲ ਸਹਿਮਤ ਹੁੰਦੇ ਆ ਵੀ ਜਿਹੜੀ ਪੰਜਾਬ ਸਰਕਾਰ ਆ ਉਹ ਬਿਲਕੁਲ ਰੱਬ ਆਸਰੇ ਚੱਲ ਰਹੀ ਆ। ਕਿਉਂਕਿ ਜਿਵੇਂ ਆਪਾਂ ਨੂੰ ਪਤਾ ਵੀ ਹੁਣ ਪੰਦਰਾਂ ਅਗਸਤ ਤੋਂ ਬਾਅਦ ਜਿਹੜੀ ਇੱਕ ਚਰਚਾ ਚੱਲ ਰਹੀ ਆ ਵੀ ਪੰਦਰਾਂ ਅਗਸਤ ਤੋਂ ਬਾਅਦ ਜਿਹੜੀ ਪੰਜਾਬ ਦੇ ਵੱਖ-ਵੱਖ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ, ਉਹਨਾਂ ਦਾ ਵੀ ਐਲਾਨ ਜਿਹੜੀ ਚੋਣ ਕਮਿਸ਼ਨ ਵੱਲੋਂ ਜਲਦੀ ਕਰ ਦਿੱਤਾ ਜਾਣਾ, ਜਿਸ ਦਾ ਨਤੀਜਾ ਇਹ ਹੋਊਗਾ ਕਿ ਜਿਹੜੀ ਪੰਜਾਬ ਕੈਬਨਿਟ ਦੀ ਜਿਹੜੀ ਪੰਜਾਬ ਸਰਕਾਰ ਆ ਉਹ ਦੁਬਾਰਾ ਫਿਰ ਚੋਣ ਮੋਡ ਦੇ ਵਿੱਚ ਵਿਅਸਤ ਹੋ ਜੂਗੀ ਜਿਹੜੀ ਪੰਜਾਬ ਕੈਬਨਿਟ ਆ। ਹੁਣ ਇੱਕ ਚਰਚਾ ਇਹ ਵੀ ਚੱਲ ਰਹੀ ਆ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਉਹ ਪੈਰਿਸ ਜਾਣ ਦੀ ਤਿਆਰੀ ਕਰ ਰਹੇ ਆ, ਤੇ ਜਿਹੜੀ ਆਪਾਂ ਗੱਲ ਉਹ ਕਰ ਰਹੇ ਆ ਵੀ ਜਿਹੜੀ ਜੇ ਮੰਨ ਕੇ ਚਲੋ ਇਹ ਤੋਂ ਇਹ ਗੱਲ ਸਪਸ਼ਟ ਹੋ ਜਾਂਦੀ ਆ ਵੀ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜਿਹੜੀ ਉਹ ਸੁਚਾਰੂ ਢੰਗ ਦੇ ਨਾਲ ਉਹਨੂੰ ਹੱਲ ਕਰਨ ਦੇ ਵਿੱਚ ਸਮਰੱਥ ਨਹੀਂ ਹੈਗੀ। ਤੇ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਪਿਛਲੇ ਦਿਨੀ ਇੱਕ ਹੋਰ ਚਰਚਾ ਚੱਲੀ ਸੀ ਵੀ ਜਿਹੜੇ ਆਪਾਂ ਨੂੰ ਪਤਾ ਵੀ ਪੰਦਰਾਂ ਅਗਸਤ ਨੂੰ ਜਿਹੜੇ ਵੱਖ-ਵੱਖ ਹਲਕਿਆਂ ਦੇ ਜਿਹੜੇ ਹੋਰ ਅਬਜ਼ਰਵਰ ਜਿਹੜੇ ਚੋਣਾਂ ਲੜਨ ਦੇ ਇੱਛੁਕ ਆ, ਪੰਜਾਬ ਸਰਕਾਰ ਨੇ ਉਹ ਤਾਂ ਜਿਹੜੇ ਨਿਯੁਕਤ ਕਰਤੇ, ਜਿਹੜੇ ਇੰਚਾਰਜ ਲਾਤੇ ਪੰਜਾਬ ਦੇ ਵੱਖ-ਵੱਖ ਕੈਬਨਿਟ ਮੰਤਰੀ, ਪਰ ਪੰਜਾਬ ਸਰਕਾਰ cabinet meeting ਕਰਨ ਦੇ ਵਿੱਚ ਵਿਸ਼ਵਾਸ ਨਹੀਂ ਰੱਖ ਰਹੀ ਹੈਗੀ। ਤੇ ਦੂਜੀ ਗੱਲ ਜਿਹੜੀ ਆਪਾਂ ਨੂੰ ਪਤਾ ਵੀ ਜਿਹੜੇ ਪੰਦਰਾਂ ਅਗਸਤ ਨੂੰ ਜਿਹੜੇ ਵੱਖ-ਵੱਖ ਜਿਹੜੇ ਕੈਦੀ ਹੁੰਦੇ ਆ ਉਹਨਾਂ ਦੇ ਮਾਮਲੇ ਵਿੱਚ ਜਿਹੜੀ ਸਜ਼ਾ ਪੂਰੀ ਕਰ ਚੁੱਕੇ ਹੁੰਦੇ ਆ ਜਾਂ ਜਿਨ੍ਹਾਂ ਨੂੰ ਮਾਫੀ ਦੇਣੀ ਹੁੰਦੀ ਆ ਸਜ਼ਾ ਦੇ ਵਿੱਚ, ਇਸ ਗੱਲ ਦੀ ਵੀ ਜਿਹੜੀ ਆਪਣਾ ਪ੍ਰਵਾਨਗੀ ਪੰਜਾਬ ਕੈਬਨਿਟ ਦੇ ਵੱਲੋਂ ਦੇਣੀ ਜ਼ਰੂਰੀ ਹੁੰਦੀ ਆ, ਤਾਂ ਜਿਹੜੇ ਆਪਣਾ ਜੇਲ੍ਹਾਂ ਦੇ ਵਿੱਚ ਬੰਦ ਕੈਦੀ ਹੁੰਦੇ ਆ ਉਹਨਾਂ ਨੂੰ ਰਿਹਾਈ ਸੰਬੰਧੀ ਹੁਕਮ ਜਾਰੀ ਹੁੰਦੇ ਆ। ਪਰ ਜੇ ਹੁਣ ਜੇ ਜਿਹੜੀ ਇੱਕ ਚਰਚਾ ਚੱਲ ਰਹੀ ਹੈ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਜੇ ਉਹ ਵਿਦੇਸ਼ ਚਲੇ ਜਾਂਦੇ ਆ ਤਾਂ ਇਹ ਮਾਮਲਾ ਵੀ ਆਪਣਾ ਠੰਡੇ ਬਸਤੇ ਵਿੱਚ ਪੈ ਜਾਊਗਾ। ਤੇ ਜਿਹੜੀ ਦੂਜੀ ਗੱਲ ਹੋਰ ਆ ਵੀ ਪੰਜਾਬ ਇੱਕ ਇਸ ਸਮੇਂ ਬਹੁਤ ਨਾਜ਼ੁਕ ਹਾਲਾਤਾਂ ਦੇ ਵਿੱਚ ਆ ਖੜਿਆ, ਤੇ ਇਸ ਸੰਬੰਧੀ ਜਿਹੜਾ ਆਪਣਾ ਪੰਜਾਬ ਸਰਕਾਰ ਨੂੰ ਸੀਰੀਅਸ ਹੋ ਕੇ ਪੰਜਾਬ ਦੇ ਜਿਹੜੇ ਮੁੱਦੇ ਆ ਉਹਨਾਂ ਦਾ ਹੱਲ ਕਰਨਾ ਚਾਹੀਦਾ, ਨਾ ਕਿ ਵਿਦੇਸ਼ ਘੁੰਮਣ ਦਾ ਆਪਣਾ ਜਾਣਾ ਚਾਹੀਦਾ ਪੈਰਿਸ।
cabinet meeting ਦੀ ਗੱਲ ਚੱਲੀ ਆ ਵੀ ਪਿਛਲੇ ਪੰਜ ਮਹੀਨਿਆਂ ਤੋਂ ਕੈਬਨਿਟ ਮੀਟਿੰਗ ਨਹੀਂ ਹੋਈ, ਕਿਤੇ ਇਹ ਕਾਰਨ ਤਾਂ ਨਹੀਂ ਵੀ ਕਿਤੇ ਲੋਕ ਸਭਾ ਚੋਣਾਂ ਤੋਂ ਬਾਅਦ ਕੁਝ ਕੈਬਨਿਟ ਮੰਤਰੀ ਨੂੰ ਬਦਲਣ ਦਾ ਜਿਹੜਾ ਵਿਚਾਰ ਚੱਲ ਰਿਹਾ ਹੋਵੇ, ਕਿਤਾ ਇਹ ਵੱਡਾ ਕਾਰਨ ਤਾਂ ਨਹੀਂ ਬਣ ਰਿਹਾ ਕੈਬਨਿਟ ਮੀਟਿੰਗ ਨਾ ਹੋਣ ਦਾ?
ਦੇਖੋ ਜੀ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵੀ ਜਿਹੜਾ ਪੰਜਾਬ ਕੈਬਨਿਟ ਦੇ ਵੱਖ-ਵੱਖ ਮੰਤਰੀਆਂ ਨੂੰ ਬਦਲਣ ਦੀ ਜਿਹੜੀ ਚਰਚਾ ਉਹ ਪਿਛਲੇ ਕਰੀਬ ਬਹੁਤ ਦਿਨਾਂ ਤੋਂ ਚੱਲ ਰਹੀ ਹੈ, ਪਰ ਇਸ ਸੰਬੰਧੀ ਜਿਹੜਾ ਕੋਈ ਵੀ ਆਪਣਾ ਫੈਸਲਾ ਨਹੀਂ ਹੋ ਸਕਿਆ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਪ੍ਰਧਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉਹ ਜੇਲ੍ਹ 'ਚ ਨੇ। ਜਿਵੇਂ ਆਪਾਂ ਨੂੰ ਪਤਾ ਵੀ ਜਿਹੜੇ ਭਗਵੰਤ ਮਾਨ ਆਪਣਾ ਉਹਨਾਂ ਦੀ ਪ੍ਰਵਾਨਗੀ ਤੋਂ ਬਿਨਾਂ ਕੋਈ ਵੀ ਫੈਸਲਾ ਨਹੀਂ ਲੈ ਪਾਉਂਦੇ, ਤੇ ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜੀ ਕੋਈ ਵੀ ਕੌਮੀ ਪਾਰਟੀ ਆ ਉਹਦੀ ਸਰਕਾਰ ਜਿਹੜੀ ਦਿੱਲੀ ਤੋਂ ਚੱਲਦੀ ਹੁੰਦੀ ਆ।
ਜੇ ਗੱਲ ਕਰ ਲਈਏ ਗੁਰਮੀਤ ਸਿੰਘ ਮੀਤ ਹੇਅਰ ਜਿਵੇਂ ਕੈਬਨਿਟ ਮੰਤਰੀ ਸੀਗੇ ਤੇ ਹੁਣ ਉਹ ਐਮਪੀ ਬਣ ਗਏ, ਉਹਨਾਂ ਦਾ ਅਹੁਦਾ ਵੀ ਕਿਤੇ ਨਾ ਕਿਤੇ ਖਾਲੀ ਹੈ ਤੇ ਕੈਬਨਿਟ ਮੀਟਿੰਗ ਜੇ ਛੇਤੀ ਹੋਵੇ ਤੇ ਉਹਦੇ ਤੇ ਵੀ ਕੋਈ ਨਾ ਕੋਈ ਮੰਤਰੀ ਬਿਰਾਜਮਾਨ ਹੋਵੇਗਾ।
ਦੇਖੋ ਜੀ, ਜਿਵੇਂ ਗੱਲ ਤੁਸੀਂ ਕਿਹਾ ਵੀ ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਲੋਕ ਸਭਾ ਹਲਕਾ ਸੰਗਰੂਰ ਤੋਂ ਨਵੇਂ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਉਹਨਾਂ ਦਾ ਵੀ ਜਿਹੜੇ ਲੋਕ ਸਭਾ ਬਠਿੰਡਾ ਦੇ ਨਾਲ ਨਾਲ ਜਿਹੜੇ ਹੋਰ ਕੈਬਨਿਟ ਮੰਤਰੀ ਡਾਕਟਰ ਬਲਵੀਰ ਸਿੰਘ ਹੋਰ ਉਹਨਾਂ ਦੇ ਵੀ ਜਿਹੜੇ ਬਦਲੇ ਜਾਣ ਦੇ ਚਰਚੇ, ਗੁਰਮੀਤ ਸਿੰਘ ਖੁੱਡੀਆਂ ਹੋ ਗਏ, ਹੋਰ ਕਈ ਕੈਬਨਿਟ ਮੰਤਰੀ, ਕਈ ਜਿਹੜੀ ਸੀਟਾਂ ਜਿਹੜੀ ਖਾਲੀ ਪਈਆਂ ਨੇ ਉਹਨਾਂ ਨੂੰ ਵੀ ਜਿਹੜੇ ਬਦਲਣ ਦੇ ਚਰਚੇ ਚੱਲ ਰਹੇ ਆ।
ਲਾਲਜੀਤ ਸਿੰਘ ਭੁੱਲਰ।
ਪਰ ਦੇਖੋ ਹੁਣ ਇਹ ਕੀ ਇਹ ਕੀ ਇਹ ਕਾਰਨ ਆ ਵੀ ਜਿਹੜਾ ਪੰਜਾਬ ਕੈਬਨਿਟ ਦੀ ਜਿਹੜੀ ਮੀਟਿੰਗ ਨਹੀਂ ਹੋ ਰਹੀ, ਤੇ ਬਾਕੀ ਦੇਖੋ ਕੀ ਬਣਦਾ। ਪਰ ਪੰਜਾਬ ਸਰਕਾਰ ਨੂੰ ਸੀਰੀਅਸ ਹੋ ਕੇ ਇੱਕ ਸੁਚਾਰੂ ਢੰਗ ਦੇ ਨਾਲ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਨੀ ਚਾਹੀਦੀ ਆ। ਪਰ ਗੱਲ ਇਹ ਆ ਵੀ ਇਹ ਗੱਲ ਹੁਣ ਬਣ ਨਹੀਂ ਰਹੀ, ਪੰਜਾਬ ਸਰਕਾਰ ਇੱਕ ਸੁਚਾਰੂ ਢੰਗ ਦੇ ਨਾਲ ਸਰਕਾਰ ਨਹੀਂ ਚਲਾ ਰਹੀ।
ਕਰਨ ਜੀ, ਤੁਹਾਡਾ ਕੀ ਕਹਿਣਾ ਵੀ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਕੈਬਨਿਟ ਮੀਟਿੰਗ ਜਿਹੜੀ ਬੁਲਾਉਣੀ ਚਾਹੀਦੀ ਹੈ, ਕਿਉਂਕਿ ਜੇਕਰ ਸੀਐਮ ਭਗਵੰਤ ਮਾਨ ਜੀ ਪੈਰਿਸ ਪੈਰਿਸ ਦੇ ਦੌਰੇ ਤੇ ਚਲੇ ਗਏ ਉਦੋਂ ਵੀ ਫਿਰ ਇਹ ਜਿਹੜਾ ਕੈਬਨਿਟ ਮੀਟਿੰਗ ਵਾਲਾ ਜਿਹੜਾ ਮਸਲਾ, ਜਿਹੜਾ ਚਰਚਾ, ਉਹ ਠੰਡੇ ਬਸਤੇ ਪੈ ਜਾਣੀ ਆ। ਤੁਹਾਡਾ ਕੀ ਕਹਿਣਾ ਵੀ ਛੇਤੀ ਤੋਂ ਛੇਤੀ ਮੀਟਿੰਗ ਜਿਹੜੀ ਬੁਲਾਉਣੀ ਚਾਹੀਦੀ ਹੈ ਜਾਂ ਨਹੀਂ?
ਬਿਲਕੁਲ ਜੀ, ਇਹ ਜਿਹੜੀ ਪੰਜਾਬ ਕੈਬਨਿਟ ਦੀ ਮੀਟਿੰਗ ਆ ਉਹ ਹਰ ਹਫ਼ਤੇ ਹੁੰਦੀ ਆ, ਜਿਹੜਾ ਆਪਣਾ ਕਰੀਬ ਪਿਛਲੇ ਸਮੇਂ ਤੋਂ ਜਿਹੜਾ ਰਿਵਾਜ ਚੱਲਿਆ ਆ ਰਿਹਾ, ਪਰ ਹੁਣ ਪਿਛਲੇ ਪੰਜ ਮਹੀਨਿਆਂ ਤੋਂ ਕੋਈ ਮੀਟਿੰਗ ਨਹੀਂ ਹੋਈ। ਇਹ ਮੀਟਿੰਗ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ ਵੀ ਜਿਹੜੇ ਪੰਜਾਬ ਦੇ ਵੱਖ-ਵੱਖ ਮੁੱਦੇ ਆ ਉਹਨਾਂ ਨੂੰ ਆਪਣਾ ਵਿਚਾਰਿਆ ਜਾਵੇ ਤੇ ਉਹਨਾਂ ਤੇ ਕੋਈ ਫੈਸਲਾ ਲਿਆ ਜਾਵੇ, ਤਾਂ ਜਿਹੜੇ ਪੰਜਾਬ ਦੇ ਜਿਹੜੇ ਵੱਖ-ਵੱਖ ਮੁੱਦੇ ਆ ਉਹਨਾਂ ਦਾ ਹੱਲ ਕੀਤਾ ਜਾਵੇ।
ਇਹਦਾ ਕੈਬਨਿਟ ਮੀਟਿੰਗ ਦੀ ਗੱਲ ਹੋ ਗਈ, ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਵਿਧਾਨ ਸਭਾ ਦੇ ਵਿੱਚ ਦੋ ਇਜਲਾਸ ਚੱਲਦੇ ਆ, ਗਰਮ ਰੁੱਤ ਇਜਲਾਸ, ਸਰਦ ਰੁੱਤ ਇਜਲਾਸ, ਮੈਨੂੰ ਲੱਗਦਾ ਵੀ ਇਸ ਵਾਰ ਗਰਮ ਰੁੱਤ ਇਜਲਾਸ ਜਿਹੜਾ ਉਹ ਵੀ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਠੰਡੇ ਬਸਤੇ ਪਿਆ।
ਗੱਲ ਉਹੀ ਆ ਨਾ ਜੀ, ਜੇ ਕੋਈ ਕੋਈ ਵੀ ਸਰਕਾਰ ਆ, ਜੇ ਸੁਚਾਰੂ ਢੰਗ ਨਾਲ ਚੱਲੂਗੀ ਤਾਂ ਕੋਈ ਇਜਲਾਸ ਚਲਾਉਣ ਦਾ ਹੋਊਗਾ। ਹੁਣ ਜਿਵੇਂ ਆਪਾਂ ਨੂੰ ਪਤਾ ਲੱਗਿਆ ਵੀ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਆ ਕਰਤਾਰ ਸਿੰਘ ਸੰਧਵਾਂ, ਉਹ ਵੀ ਅਮਰੀਕਾ ਜਾਣ ਦੀ ਤਿਆਰੀ ਕਰ ਰਹੇ ਸੀ, ਪਰ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਆਪਣਾ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੂੰ ਜਿਹੜੀ ਮੀਟਿੰਗ ਹੋਣੀ ਅਮਰੀਕਾ ਦੇ ਵਿੱਚ ਚਾਰ ਤੋਂ ਲੈ ਕੇ ਸੱਤ ਅਗਸਤ ਦੋ ਹਜ਼ਾਰ ਚੌਵੀ, ਉਹਦੀ ਜਿਹੜੀ ਮਨਜ਼ੂਰੀ ਨਹੀਂ ਦਿੱਤੀ, ਜਿਹੜਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਕਰਤਾਰ ਸਿੰਘ ਸੰਧਵਾਂ ਨੂੰ ਇੱਕ ਬਹੁਤ ਵੱਡਾ ਝਟਕਾ। ਚਰਚਾ ਇਹ ਵੀ ਆ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਵੀ ਉਹਨਾਂ ਨੇ ਜਿਹੜੇ ਭਾਰਤੀ ਹਾਕੀ ਟੀਮ ਦੇ ਕਪਤਾਨ ਆ ਆਪਣਾ, ਉਹਨਾਂ ਦੇ ਨਾਲ ਫੋਨ ਤੇ ਗੱਲ ਕੀਤੀ ਆ ਵੀ ਜਿਹੜੀ ਕੈਬਨਿਟ ਜਿਹੜੀ ਕੇਂਦਰ ਦੀ, ਉਹਨਾਂ ਨੇ ਵੀ ਮੁੱਖ ਮੰਤਰੀ ਨੂੰ ਵੀ ਸ਼ਾਇਦ ਕਹਿੰਦੇ ਮਨਜ਼ੂਰੀ ਨਹੀਂ ਦਿੱਤੀ, ਇਸ ਕਰਕੇ ਉਹ ਨਾਰਾਜ਼ ਚੱਲ ਰਹੇ ਨੇ।
ਬਹੁਤ ਬਹੁਤ ਧੰਨਵਾਦ ਜੀ ਕਰਨ ਜੀ, ਸਾਡੇ ਦਰਸ਼ਕਾਂ ਨੂੰ ਇੰਨੀ ਜਾਣਕਾਰੀ ਦੇਣ ਦੇ ਵਾਸਤੇ।
ਧੰਨਵਾਦ।